ਹਾਂ ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਸੀ ਆਪਾਂ, ਮਾਛੀਕੇ ਆ, ਨੇੜੇ ਖੇਮਕਰਨ ਸ਼ਹਿਰ ਆ ਜਾਂਦਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ। ਤੀਜਾ ਸੂਆ ਸੂੰਦੀ ਝੋਟੀ ਕੋਠੇ ਜਿੱਡੀ ਆ ਭਰਾ ਦੇ ਕੋਲੇ। ਦਿਨ ਹਜੇ ਜ਼ਰੂਰ ਮੰਨ ਲਓ ਵੀ 12, 13, 15 ਇੰਨੇ ਗਿਣਤੀ ਵਾਲੇ 10 ਪਏ ਆ, ਤੇ ਵੀਰ ਦੇ ਦੱਸਣ ਮੁਤਾਬਕ ਮੰਨ ਲਓ ਵੀ 5-7 ਦਿਨ ਉੱਤੇ ਲੈ ਕੇ ਸੂੰਦੀ ਆ। ਦੂਜੇ ਸੂਏ ਦਾ ਦੁੱਧ ਦੀ ਜੇ ਗੱਲ ਕਰੀਏ ਤਾਂ 20 ਕਿਲੋ ਦੁੱਧ ਕਰਮ ਵਾਲੀ ਨੇ ਤੱਕੜੀ ਤੇ ਰੱਖਿਆ, ਤੇ ਵੀਰ ਕਹਿੰਦਾ ਵੀ ਐਤਕੀ ਮਹਾਰਾਜ ਸੁੱਖ ਰੱਖੇ ਤੇ ਜੇ ਵੈਗੀ ਠੀਕ ਆ ਤੇ ਨਹੀਂ ਲਾਈਵ ਮਿਲਕਿੰਗ ਕਰਾ ਕੇ ਕਹਿੰਦਾ ਵੇਚਣੀ ਆਪਾਂ।
22 ਕਿਲੋ ਜੀ। ਉਹ ਦੱਸਿਆ ਜਿਹੜੀ।
ਠੀਕ ਆ, 25 ਕਿਲੋ ਦਾ ਇਹਦਾ ਰਿਕਾਰਡ ਆ ਹਨਾ?
ਹਾਂਜੀ, ਮਾਂ ਦਾ ਮਤਲਬ ਰਿਕਾਰਡ YouTube ਤੇ ਮਿਲਕਿੰਗ ਹੋਈ ਜਿਹੜੀ 25 ਕਿਲੋ ਦੀ।
ਹਾਂ, ਤੇ ਆਪਾਂ ਹਰਿਆਣਿਓਂ ਸਰਸੇ ਹਿਸਾਰ ਦੇ ਏਰੀਏ ਤੋਂ ਲਈ ਆ।
ਉਹ ਆਪਾਂ ਵੀਡੀਓ ਵੀ ਸ਼ੇਅਰ ਕਰ ਦਾਂਗੇ ਸੱਜਣ ਨੂੰ ਜੇ ਕੋਈ ਮੰਗੂ ਇਹਦੀ ਮਾਂ ਦੀ live milking ਦੀ।
Okay okay okay, ਬੜੇ ਚੰਗੇ ਕੱਦ ਕਾਠ ਦੀ ਆ ਸੱਜਣੋ, ਆਉਣਾ ਬੰਨਾ ਹੀ ਨਹੀਂ ਕੋਈ ਬੰਦਾ ਖੁਰਲੀ 'ਚ ਖੜਾ ਵੀ ਮਸਾਂ ਹੀ ਦੀਦਾ ਦੂਜੇ।
ਹਾਂਜੀ, ਫੜ ਪੁੱਤ ਬੰਨ।